ਸਿੱਖਾਂ ਦੇ ਦੂਜੇ ਗੁਰੂ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਜਨਮ ਇਕੱਤੀ ਮਾਰਚ ਪੰਦਰਾਂ ਸੌ ਚਾਰ ਦੇ ਵਿੱਚ ਪਿੰਡ ਮੱਤੇ ਦੀ ਸਰਾਂ ਦੇ ਵਿੱਚ ਹੋਇਆ। ਸ੍ਰੀ ਗੁਰੂ ਅੰਗਦ ਦੇਵ ਜੀ ਦਾ ਪਹਿਲਾ ਨਾਂ ਭਾਈ ਲਹਿਣਾ ਸੀ। ਆਪ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਤੋਂ ਬਹੁਤ ਪ੍ਰਭਾਵਿਤ ਹੋਏ। ਪਹਿਲੀ ਵਾਰ ਜਦੋਂ ਗੁਰੂ ਜੀ ਦੇ ਦਰਸ਼ਨ ਕਰਨ ਲਈ ਖੇਤਾਂ ਵਿੱਚ ਗਏ ਤਾਂ ਉੱਥੇ ਝੋਨੇ ਦੀ ਗਿੱਲੀ ਪੰਡ ਚੁੱਕ ਕੇ ਘਰ ਜਾਣ ਦਾ ਇਹਨਾਂ ਨੂੰ ਹੁਕਮ ਮਿਲਿਆ। ਆਪ ਨੇ ਆਪਣੇ ਨਵੇਂ ਕੱਪੜਿਆਂ ਦੀ ਪਰਵਾਹ ਨਾ ਕਰਦਿਆਂ ਪੰਡਾਂ ਚੁੱਕ ਲਈਆਂ ਤੇ ਬਿਨਾਂ ਝਿਜਕ ਗਿੱਲੀ ਪੰਡ ਚੁੱਕ ਲਈ ਤੇ ਗੁਰੂ ਨਾਨਕ ਸਾਹਿਬ ਦਾ ਹੁਕਮ ਮੰਨਣ ਬਾਰੇ ਆਪਣੀ ਪੂਰੀ ਸ਼ਰਧਾ ਦਾ ਸਬੂਤ ਦਿੱਤਾ। ਭਾਈ ਲਹਿਣਾ ਜੀ ਰੋਜ਼ ਸਵੇਰੇ ਉੱਠ ਕੇ ਗੁਰੂ ਜੀ ਦੇ ਨਾਲ ਰਾਵੀ ਕੰਢੇ ਇਸ਼ਨਾਨ ਕਰਨ ਦੇ ਲਈ ਜਾਇਆ ਕਰਦੇ ਸਨ। ਇੱਕ ਵਾਰ ਸਰਦੀ ਤੋਂ ਘਬਰਾ ਕੇ ਬਾਕੀ ਸਿੱਖ ਤਾਂ ਵਾਪਸ ਚਲੇ ਗਏ, ਪਰ ਤੁਸੀਂ ਉੱਥੇ ਹੀ ਡਟੇ ਰਹੇ, ਜਿਸ ਕਾਰਨ ਗੁਰੂ ਨਾਨਕ ਜੀ ਬਹੁਤ ਖੁਸ਼ ਹੋਏ। ਇੱਕ ਦਿਨ ਸਰਦੀ ਵਾਲੀ ਰਾਤ ਨੂੰ ਬਾਬੇ ਨਾਨਕ ਜੀ ਦੇ ਘਰ ਦੀ ਕੰਧ ਡਿੱਗੀ। ਆਪ ਜੀ ਨੇ ਉਸੇ ਸਮੇਂ ਕੰਧ ਬਣਾਉਣੀ ਸ਼ੁਰੂ ਕਰ ਦਿੱਤੀ। ਕੁਝ ਉਸਾਰੀ ਹੋਣ ਉੱਤੇ ਗੁਰੂ ਨਾਨਕ ਜੀ ਨੇ ਕੰਧ ਨੂੰ ਗਿਰਾ ਕੇ ਮੁੜ ਬਣਾਉਣ ਲਈ ਕਿਹਾ। ਭਾਈ ਲਹਿਣੇ ਨੇ ਹੁਕਮ ਦੀ ਪਾਲਣਾ ਕੀਤੀ। ਇੰਜ ਕਈ ਵਾਰ ਹੋਇਆ, ਪਰ ਫਿਰ ਵੀ ਆਪ ਦਾ ਨਿਸ਼ਚਾ ਅਡੋਲ ਰਿਹਾ। ਗੁਰੂ ਨਾਨਕ ਜੀ ਆਪ ਜੀ ਤੋਂ ਬਹੁਤ ਖੁਸ਼ ਹੋਏ। ਸਿੱਖਾਂ ਦੀ ਵਫਾਦਾਰੀ ਪਰਖਣ ਲਈ ਇੱਕ ਵਾਰ guru nanak dev ji ਉਹਨਾਂ ਨੂੰ ਜੰਗਲ ਵਿੱਚ ਲੈ ਗਏ। ਉੱਥੇ ਉਹਨਾਂ ਨੇ ਸਿੱਖਾਂ ਅੱਗੇ ਸਿੱਕੇ ਰੱਖ ਦਿੱਤੇ, ਸੋਨੇ ਤੇ ਚਾਂਦੀ ਦੇ। ਉਹਨਾਂ ਦੇ ਬਹੁਤ ਸਾਰੇ ਸਿੱਖਾਂ ਵਿੱਚੋਂ ਕਈ ਤਾਂ ਇਸ ਲਈ ਪ੍ਰਵਾਨ ਨਹੀਂ ਚੜ੍ਹੇ, ਕਿਉਂਕਿ ਉਹਨਾਂ ਨੇ ਜਿੰਨੇ ਉਹ ਇਕੱਠੇ ਕਰ ਸਕਦੇ ਹਨ ਸਿੱਕੇ ਇਕੱਠੇ ਕਰ ਲਏ। ਉੱਥੇ ਕਈ ਸੁੱਟੇ ਜਵਾਹਰਾਤਾਂ ਨੂੰ ਵੀ ਚੁੱਕ ਕੇ ਲੈ ਗਏ। ਸਿਰਫ ਦੋ ਹੀ ਸਿੱਖ ਬਚੇ, ਜਿਨ੍ਹਾਂ ਵਿੱਚੋਂ ਇੱਕ ਅੰਗਦ ਸੀ। ਗੁਰੂ ਨਾਨਕ ਉਹਨਾਂ ਨੂੰ ਇੱਕ ਚਿਖਾ ਕੋਲ ਲੈ ਗਏ ਤੇ ਇਸ ਉੱਤੇ ਕਫਨ ਹੇਠ ਪਏ ਮੁਰਦੇ ਨੂੰ ਖਾਣ ਦਾ ਹੁਕਮ ਦਿੱਤਾ। ਦੂਜਾ ਸਿੱਖ ਦੌੜ ਗਿਆ, ਪਰ ਅੰਗਦ ਆਖਿਰ ਤੱਕ ਆਗਿਆਕਾਰੀ ਬਣਿਆ ਰਿਹਾ ਤੇ ਉਸਨੇ ਆਪਣੇ ਮਾਲਕ ਅਨੁਸਾਰ ਕਫਨ ਚੁੱਕਿਆ ਤੇ ਹੇਠੋਂ ਮੁਰਦਾ ਨਹੀਂ ਸਗੋਂ ਗੁਰੂ ਨਾਨਕ ਲੱਭਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖਾਂ ਦੇ ਦੂਜੇ ਗੁਰੂ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਜਨਮ ਇਕੱਤੀ ਮਾਰਚ ਪੰਦਰਾਂ ਸੌ ਚਾਰ ਦੇ ਵਿੱਚ ਪਿੰਡ ਮੱਤੇ ਦੀ ਸਰਾਂ ਦੇ ਵਿੱਚ ਹੋਇਆ। ਸ੍ਰੀ ਗੁਰੂ ਅੰਗਦ ਦੇਵ ਜੀ ਦਾ ਪਹਿਲਾ ਨਾਂ ਭਾਈ ਲਹਿਣਾ ਸੀ। ਆਪ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਤੋਂ ਬਹੁਤ ਪ੍ਰਭਾਵਿਤ ਹੋਏ। ਪਹਿਲੀ ਵਾਰ ਜਦੋਂ ਗੁਰੂ ਜੀ ਦੇ ਦਰਸ਼ਨ ਕਰਨ ਲਈ ਖੇਤਾਂ ਵਿੱਚ ਗਏ ਤਾਂ ਉੱਥੇ ਝੋਨੇ ਦੀ ਗਿੱਲੀ ਪੰਡ ਚੁੱਕ ਕੇ ਘਰ ਜਾਣ ਦਾ ਇਹਨਾਂ ਨੂੰ ਹੁਕਮ ਮਿਲਿਆ। ਆਪ ਨੇ ਆਪਣੇ ਨਵੇਂ ਕੱਪੜਿਆਂ ਦੀ ਪਰਵਾਹ ਨਾ ਕਰਦਿਆਂ ਪੰਡਾਂ ਚੁੱਕ ਲਈਆਂ ਤੇ ਬਿਨਾਂ ਝਿਜਕ ਗਿੱਲੀ ਪੰਡ ਚੁੱਕ ਲਈ ਤੇ ਗੁਰੂ ਨਾਨਕ ਸਾਹਿਬ ਦਾ ਹੁਕਮ ਮੰਨਣ ਬਾਰੇ ਆਪਣੀ ਪੂਰੀ ਸ਼ਰਧਾ ਦਾ ਸਬੂਤ ਦਿੱਤਾ। ਭਾਈ ਲਹਿਣਾ ਜੀ ਰੋਜ਼ ਸਵੇਰੇ ਉੱਠ ਕੇ ਗੁਰੂ ਜੀ ਦੇ ਨਾਲ ਰਾਵੀ ਕੰਢੇ ਇਸ਼ਨਾਨ ਕਰਨ ਦੇ ਲਈ ਜਾਇਆ ਕਰਦੇ ਸਨ। ਇੱਕ ਵਾਰ ਸਰਦੀ ਤੋਂ ਘਬਰਾ ਕੇ ਬਾਕੀ ਸਿੱਖ ਤਾਂ ਵਾਪਸ ਚਲੇ ਗਏ, ਪਰ ਤੁਸੀਂ ਉੱਥੇ ਹੀ ਡਟੇ ਰਹੇ, ਜਿਸ ਕਾਰਨ ਗੁਰੂ ਨਾਨਕ ਜੀ ਬਹੁਤ ਖੁਸ਼ ਹੋਏ। ਇੱਕ ਦਿਨ ਸਰਦੀ ਵਾਲੀ ਰਾਤ ਨੂੰ ਬਾਬੇ ਨਾਨਕ ਜੀ ਦੇ ਘਰ ਦੀ ਕੰਧ ਡਿੱਗੀ। ਆਪ ਜੀ ਨੇ ਉਸੇ ਸਮੇਂ ਕੰਧ ਬਣਾਉਣੀ ਸ਼ੁਰੂ ਕਰ ਦਿੱਤੀ। ਕੁਝ ਉਸਾਰੀ ਹੋਣ ਉੱਤੇ ਗੁਰੂ ਨਾਨਕ ਜੀ ਨੇ ਕੰਧ ਨੂੰ ਗਿਰਾ ਕੇ ਮੁੜ ਬਣਾਉਣ ਲਈ ਕਿਹਾ। ਭਾਈ ਲਹਿਣੇ ਨੇ ਹੁਕਮ ਦੀ ਪਾਲਣਾ ਕੀਤੀ। ਇੰਜ ਕਈ ਵਾਰ ਹੋਇਆ, ਪਰ ਫਿਰ ਵੀ ਆਪ ਦਾ ਨਿਸ਼ਚਾ ਅਡੋਲ ਰਿਹਾ। ਗੁਰੂ ਨਾਨਕ ਜੀ ਆਪ ਜੀ ਤੋਂ ਬਹੁਤ ਖੁਸ਼ ਹੋਏ। ਸਿੱਖਾਂ ਦੀ ਵਫ਼ਾਦਾਰੀ ਪਰਖਣ ਲਈ ਇੱਕ ਵਾਰ guru nanak dev ji ਉਹਨਾਂ ਨੂੰ ਜੰਗਲ ਵਿੱਚ ਲੈ ਗਏ। ਉੱਥੇ ਉਹਨਾਂ ਨੇ ਸਿੱਖਾਂ ਅੱਗੇ ਸਿੱਕੇ ਰੱਖ ਦਿੱਤੇ, ਸੋਨੇ ਤੇ ਚਾਂਦੀ ਦੇ। ਉਹਨਾਂ ਦੇ ਬਹੁਤ ਸਾਰੇ ਸਿੱਖਾਂ ਵਿੱਚੋਂ ਕਈ ਤਾਂ ਇਸ ਲਈ ਪ੍ਰਵਾਨ ਨਹੀਂ ਚੜ੍ਹੇ, ਕਿਉਂਕਿ ਉਹਨਾਂ ਨੇ ਜਿੰਨੇ ਉਹ ਇਕੱਠੇ ਕਰ ਸਕਦੇ ਹਨ ਸਿੱਕੇ ਇਕੱਠੇ ਕਰ ਲਏ। ਉੱਥੇ ਕਈ ਸੁੱਟੇ ਜਵਾਹਰਾਤਾਂ ਨੂੰ ਵੀ ਚੁੱਕ ਕੇ ਲੈ ਗਏ। ਸਿਰਫ ਦੋ ਹੀ ਸਿੱਖ ਬਚੇ, ਜਿਨ੍ਹਾਂ ਵਿੱਚੋਂ ਇੱਕ ਅੰਗਦ ਸੀ। ਗੁਰੂ ਨਾਨਕ ਉਹਨਾਂ ਨੂੰ ਇੱਕ ਚਿਖਾ ਕੋਲ ਲੈ ਗਏ ਤੇ ਇਸ ਉੱਤੇ ਕਫਨ ਹੇਠ ਪਏ ਮੁਰਦੇ ਨੂੰ ਖਾਣ ਦਾ ਹੁਕਮ ਦਿੱਤਾ। ਦੂਜਾ ਸਿੱਖ ਦੌੜ ਗਿਆ, ਪਰ ਅੰਗਦ ਆਖਿਰ ਤੱਕ ਆਗਿਆਕਾਰੀ ਬਣਿਆ ਰਿਹਾ ਤੇ ਉਸਨੇ ਆਪਣੇ ਮਾਲਕ ਅਨੁਸਾਰ ਕਫਨ ਚੁੱਕਿਆ ਤੇ ਹੇਠੋਂ ਮੁਰਦਾ ਨਹੀਂ, ਸਗੋਂ ਗੁਰੂ ਨਾਨਕ ਲੱਭਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।